ਮੈਨੂੰ ਭਾਈ ਬੜਾ ਸ਼ੌਂਕ ਯਾਰ ਮਿਲ ਜਾਂਦਾ ਪਰਦੀਆਂ ਬੰਦ ਹੋ ਗਈਆਂ ਮੈਂ ਡੈਡੀ ਸ਼ੋਲੇ ਕੋਈ ਚਾਹਦਾ ਕੰਮ ਨਹੀਂ ਸਾਥੋਂ ਕਰਦੇ ਮੈਂ 5 ਸਾਲ ਤੋਂ ਨਾਲ ਭਰਦੀਆਂ ਵੀ ਵੇਂਦਾ ਸੀ ਤੇ ਨਾਲ ਕੰਮ ਵੀ ਕਰਦਾ ਤੇ ਲੋਕਡਾਊਨ ਤੋਂ ਬਾਅਦ ਫਿਰ ਤੁਹਾਨੂੰ ਪਤਾ ਹੈ ਕਿ ਭਰਦੀਆਂ ਭਰਦੀਆਂ ਬੰਦ ਹੋ ਗਈਆਂ ਹੋਜੀ ਨਹੀਂ ਬੰਦ ਪਾਇ ਲੇਕਿਨ ਜਨੂਨ ਆ ਗਿਆ ਜਨੂਨ ਅੱਜ ਵੀ ਆਂਦੀ ਕਾਸ਼ ਮੇਰੀ ਜ਼ਿੰਦਗੀ ਮੈਂ ਸਰਦ ਕੀ ਕੋਈ ਸ਼ਾਮ ਆਏ ਕਾਸ਼ ਮੇਰੀ ਜ਼ਿੰਦਗੀ ਮੇਰੇ ਵਤਨ ਕੇ ਕਾਮ ਆਏ ਨਾ ਖੋਸਾ ਮੋਤ ਦਾ ਨਾ ਅਰਜ਼ੂ ਹੈ ਜੰਨਤ ਕੀ ਬਗਰ ਕبھی ਜ਼ਿਕਰ ਹੋ ਸ਼ਹੀਦੋ ਦਾ ਕਾਸ਼ ਮੇਰਾ ਵੀ ਨਾਮ ਆਏ ਕਾਸ਼ ਮੇਰਾ ਵੀ ਨਾਮ ਆਏ ਬਗਣੀ ਵੀਰੋ ਚਾਰ ਸਾਲ ਲੀਆ ਹੁਣ ਤੁਹਾਨੂੰ ਬਣਾਉ ਝੋਰੇ ਜੋ ਗਿਆ ਮੈਂ ਬੜੀਆਂ ਭਰਤੀਆਂ ਵੇਖੀਆਂ ਉਹ ਪਰ ਕਿੱਥੇ ਕਿੱਥੇ ਗਏ ਮੈਂ ਲੁਧਿਆਣੇ ਗਿਆ ਹਾਂ ਚੰਡੀਗੜ੍ਹ ਗਿਆ ਹਾਂ ਦਿੱਲੀ ਗਿਆ ਹਾਂ ਪਾਲਪੁਰ ਗਿਆ ਹਾਂ ਹਰ ਜਗ੍ਹਾ ਗਿਆ ਹਾਂ ਆਪਣਾ ਸਰੀਰ ਵੀ ਦਾ ਇਸ ਸਾਲ ਵੀ ਫਿੱਟ ਰੱਖਣਾ ਉਹ ਜੀ ਸਰੀਰ ਫਿੱਟ ਹੋਊਗਾ ਤੇ ਕੰਮਕਾਰ ਹੋਊਗਾ ਇਸ ਜੀਰ ਨਹੀਂ ਫਿੱਟ ਹੋਏਗਾ ਬੰਦੇ ਦੇ ਕੰਮ ਕਰਕੇ ਤੋ। ਮੂਛਾਂ ਦਾ ਸ਼ੌਕ ਭਾਈ ਆਰਮੀ ਤੇ ਜਾਂਦਾ ਤੇ ਮੂਛਾਂ ਵੀ ਹੁੰਦਾ ਫੋੜੀ ਹੋਰੀਏ ਰੱਖਣੀਆਂ। ਦਾ ਨਾਮ 사ਜਨ ਕੁਮਾਰ ਭਾਈ। ਅੱਛਾ 사ਜਨ ਜੋ ਲਗਾ ਕਰਦੇ ਕੀ ਕਾਰਨ ਕੀ ਇਹ ਮੂਛਾਂ ਮੱਛਾਂ ਰੱਖੀਆਂ ਹੈ ਸ਼ੌਕ ਹੈ ਕੀ ਕਾਰਨ? ਮੈਨੂੰ ਭਾਈ ਬੜਾ ਸ਼ੌਕ ਯਾਰ ਮਿਲ ਜਾਂਦਾ। ਭਰਤੀਆਂ ਬੰਦ ਹੋ ਗਈਆਂ ਵਾ ਤੇ ਡੈਡੀ ਛੋਲੇ ਕੋਲ ਚਾਹ ਦਾ ਕੰਮ 30 ਸਾਲ ਤੋਂ ਕਰਨ ਦੇ ਆ। ਮੈਂ 5 ਸਾਲ ਤੋਂ ਨਾਲ ਭਰਤੀਆਂ ਵੀ ਵੇਂਦਾ ਸੀ ਤੇ ਨਾਲ ਕੰਮ ਵੀ ਕਰਦਾ। ਤੇ ਲੋਕ ਡਾਊਨ ਤੋਂ ਬਾਅਦ ਫਿਰ ਤੁਹਾਨੂੰ ਪਤਾ ਆ ਕਿ ਭਰਤੀਆਂ ਭਰਤੀਆਂ ਬੰਦ ਹੋ ਗਈਆਂ ਜਿਹੜੀ ਅਗਨੀਵੀਰ ਆ ਉਹ 4 ਸਾਲ ਦੀ ਆ ਤੇ ਹੁਣ ਤੁਹਾਨੂੰ ਪਤਾ ਝੋਰੇਜ ਹੋ ਗਿਆ ਮੈਂ ਬੜੀਆਂ ਭਰਤੀਆਂ ਵੇਖੀਆਂ ਉਹ ਪਰ ਕਿਤੇ ਕਿਤੇ ਗਏ ਭਰਤੀਆਂ ਮੈਂ ਲੁਧਿਆਣੇ ਗਿਆ ਵਾਂ ਚੰਡੀਗੜ੍ਹ ਗਿਆ ਵਾਂ ਦਿੱਲੀ ਗਿਆ ਵਾਂ ਪਾਲਨਪੁਰ ਗਿਆ ਵਾਂ ਹਰ ਜਗ੍ਹਾ ਗਿਆ ਆਪਣਾ ਸਰੀਰ ਵੀ ਫਿਰ ਤੁਹਾਨੂੰ ਜੀ ਸਰੀਰ ਵੀ ਫਿੱਟ ਰੱਖਣਾ ਹੁੰਦਾ ਜੀ ਸਰੀਰ ਫਿੱਟ ਹੋਊਗਾ ਤੇ ਕੰਮਕਾਰ ਹੋਊਗਾ ਤੇ ਸਰੀਰ ਨਹੀਂ ਫਿੱਟ ਹੋਏਗਾ ਬੰਦੇ ਦਾ ਕੰਮ ਕਰ ਕਿੱਥੋਂ ਆ ਮੁਸ਼ਾ ਸ਼ੌਕ ਭਾਈ ਆਰਮੀ ਤੇ ਜਾਂਦਾ ਤੇ ਮੁਸ਼ਾ ਵੀ ਉੱਧਰ ਫੌਜੀ ਵਰਗੇ ਰੱਖਣੀਆਂ ਮੈਂ ਸੋਚਣ ਲੱਗਾ ਹਾਂ ਭਰਤੀ ਹੋਣਾ ਤੇ ਫੇਰ ਹੀ ਮੈਂ ਕੰਮ ਕਰ ਜਾਏ ਮੈਂ ਪਹਿਲਾਂ ਨਹੀਂ ਆਇਆ ਕੋਈ ਮੈਂ ਕਹਿੰਦਾ ਨਾਲ ਨਾਲ ਡੈਡੀ ਦਾ ਕੰਮ ਵੀ ਕਰਾਣਾ ਤੇ ਭਰਤੀ ਵੀ ਹੋਣਾ ਹੁਣ ਕੀ ਰੁਟੀਨ ਕੀ ਲੇ ਕੇ ਕੀ ਸਵੇਰੇ ਉੱਠ ਕੇ ਪਹਿਲਾਂ ਰਨਿੰਗ ਕਰੀਦੀ ਆ ਡੈਡੀ ਛੋਲੇ ਬਣਾ ਦਿੰਦੇ ਆ ਮੈਂ ਰਨਿੰਗ ਕਰਕੇ ਤੇ ਫਿਰ ਆ ਇਹਨਾਂ ਦੇ ਫਿਰ ਲੈ ਆਈ ਵੀ ਛੋਲੇ ਧਾਰੀ ਵਾਲਾ ਡੱਕਾ ਹਾਂਜੀ ਹਾਂਜੀ ਲੋਕੀ ਤੇ ਇੱਥੇ ਫਿਰ ਪਬਜੀ ਕਰਕੇ ਜਾਂਦੇ ਹਾਂ ਹਾਂਜੀ ਫੌਜੀ ਕਰਕੇ ਜਾਂਦੇ ਹਾਂ बड़ा प्यारा जनून अश मेरी जिंदगी में शरद की कोई शाम आए काश मेरी जिंदगी मेरे वतन के काम आए ना खौफ है मौत का ना अर्जू है जन्नत की मगर कभी जिक्र हो शहीदों का काश मेरा भी नाम आए काश मेरा भी नाम आए